ਪਹਿਲੇ ਉਹਨੇ ਕਿਹਾ ਜੀ 3000 ਰੁਪਇਆ ਤੁਹਾਡੀ ਕੁੜੀ ਨੂੰ ਦੇ ਦੂੰਗਾ ਤੇ ਨਾਲ ਮੈਂ ਕੰਮ ਸਿਖਾ ਦੂੰਗਾ। ਜਿੱਦਾਂ ਦੀ ਮੇਰੀ ਕੁੜੀ ਹੈਗੀ ਆ, ਉੱਦਾਂ ਦੀ ਆਹ ਵੀ ਕੁੜੀ ਹੈਗੀ ਆ। ਉਹਦੇ ਬਾਅਦ 'ਚ ਉਹਨੇ ਮੇਰੀ ਕੁੜੀ ਨੂੰ ਸਕੂਲੋਂ ਹਟਾਤਾ ਜੇ, ਪੇਪਰ ਹੈਗੇ ਸੀ, ਪੇਪਰ ਨਹੀਂ ਦੇਣ ਦਿੱਤੇ ਤੇ ਪੇਪਰ ਦਿਵਾਉਣ ਦਿੱਲੀ ਲੈ ਗਿਆ ਜੇ। ਹਾਂ, ਟਾਈਪਿੰਗ, ਫੋਟੋ ਸਟੇਟ ਵਗੈਰਾ ਦਾ ਕੰਮ ਸਿਖਾਉਣ ਵਾਸਤੇ ਉਹਨੇ ਕਿਹਾ। ਹਾਂਜੀ, ਆਪਣੀ ਕੁੜੀ ਵਾਂਗੂ ਕਹਿੰਦਾ, ਜਿੱਦਾਂ ਦੀ ਮੇਰੀ ਕੁੜੀ ਆ, ਉੱਦਾਂ ਦੀ ਆਹ ਕੁੜੀ ਆ। ਹਾਂਜੀ। ਗੁਰਨਾਮ ਸਿੰਘ। ਹਾਂ, ਉਹਦੇ ਪਿਓ ਦਾ ਨਾਮ ਸਰਦੂਲ ਸਿੰਘ। ਮੇਰੀ ਕੁੜੀ ਨਾਲ ਬਲਾਤਕਾਰ ਕੀਤਾ ਜੀ। ਉਹਦੇ ਬਾਅਦ ਬਲਾਤਕਾਰ ਕਰਨ ਦੇ ਬਾਅਦ ਅਸੀਂ, ਸਾਡੇ ਨਾਲ ਭਾਜੀ ਹੈਗੇ ਆ, ਉਹ ਸਾਨੂੰ ਲੈ ਕੇ ਗਏ ਦਫ਼ਤਰੇ। ਦਫ਼ਤਰ ਲੈ ਕੇ ਜਾਣ ਦੇ ਬਾਅਦ ਉੱਥੇ ਅਸੀਂ ਉਹਨਾਂ ਨੂੰ ਦੱਸਿਆ ਕਿ ਅੱਜ ਇੱਦਾਂ ਇੱਦਾਂ ਦੀ ਗੱਲ ਆ। ਉਹਨਾਂ ਨੇ ਕਾਗਜ਼ੀ ਕਾਰਵਾਈ ਕੀਤੀ।
ਜਿਹੜਾ ਬਲਾਤਕਾਰ ਹੋਇਆ ਵਾ?
ਹਾਂਜੀ।
ਰੇਪ ਕਰਦਾ ਜਿਹੜਾ
ਹਾਂਜੀ, ਬਰਗਲਾ।
ਸਬੂਤ ਹੈਗਾ ਉਹਦਾ?
ਹਾਂਜੀ, ਸਾਡੇ ਕੋਲ ਸਬੂਤ ਹੈਗੇ ਆ, ਲੋੜ ਪੈਣ ਤੇ ਅਸੀਂ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਪੱਕਾ ਸਬੂਤ ਹੈਗਾ ਸਾਡੇ ਕੋਲ।
ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ?
ਪ੍ਰਸ਼ਾਸਨ ਇੱਥੇ ਅਸੀਂ ਪਰਚਾ ਕਰਾਤਾ ਜੇ, ਉਹਨਾਂ ਤੇ ਪਰਚਾ ਕਰਾਇਆ ਵਾ। ਅਸੀਂ ਅੱਜ ਵੀ ਗਏ ਸੀ ਐਸਐਸਪੀ ਸਾਹਿਬ ਕੋਲ, ਉਹਨਾਂ ਕੋਲ ਨੰਬਰ ਲਵਾ ਕੇ ਲੈ ਆਏ ਆ।
FIR ਦਰਜ ਹੋਈ?
6 ਤਰੀਕ ਨੂੰ। ਹਾਂਜੀ।
ਅੱਜ 11 ਤਰੀਕ ਹੋ ਗਈ ਆ, ਕਿੰਨੇ ਦਿਨਾਂ ਦੇ ਵਿੱਚ ਉਹਦੀ ਅਰੈਸਟ ਪਾਈ ਗਈ ਹੈ?
ਨਹੀਂ, ਉਹਨਾਂ ਨੂੰ ਪੁਲਿਸ ਨੇ ਨਹੀਂ ਫੜਿਆ ਵਾ। ਉਹਦੀ ਕੁੜੀ ਤੇ ਉਹਦੀ ਘਰਵਾਲੀ, ਹਾਂ, ਸਾਡੇ ਘਰੇ ਆਈ ਸੀ ਵਿਆਹ ਦਾ ਰਿਸ਼ਤਾ ਲੈ ਕੇ। ਉਹ ਤੋਂ ਪਹਿਲਾਂ ਉਹ ਆਪ ਆਇਆ ਸੀ, ਕਹਿੰਦਾ ਜੀ 10 ਲੱਖ ਰੁਪਇਆ ਲੈ ਲਾ ਮੇਰੇ ਤੋਂ, ਹਾਂ, ਤੇ ਕੇਸ ਰਫਾ ਦਫਾ ਕਰ ਲਾ। ਮੈਂ ਕਿਹਾ ਜੀ ਮੈਂ 10 ਲੱਖ ਰੁਪਇਆ ਨਹੀਂ ਲਊਂਗਾ। ਮੌਕੇ ਤੇ ਜਿਹੜੇ ਸਾਡੇ ਨਾਲ ਬੰਦੇ ਸੀ, ਮੈਂ ਉਹਨਾਂ ਨੂੰ ਕਾਲ ਕੀਤਾ, ਉਸੇ ਵੇਲੇ ਮੌਕੇ ਤੇ ਆ ਗਏ ਤੇ ਉਹਨਾਂ ਦੀ ਵੀਡੀਓ ਵੀ ਬਣਾਈ ਹੈ ਜਦੋਂ ਮੇਰੇ ਘਰੇ ਆਏ ਸੀ ਉਹਦੇ ਦਿਨੇ। ਉਹਦੇ ਬਾਅਦ ਫੇਰ ਉਹ 11 ਵਜੇ ਰਾਤ ਨੂੰ ਸਾਡੇ ਘਰੇ ਆਇਆ, ਉਦੋਂ ਕਹਿੰਦਾ 10 ਲੱਖ ਰੁਪਇਆ ਲੈ ਲਓ, ਹਾਂ, ਤੇ ਰਾਜੀਨਾਮਾ ਕਰ ਲਓ। ਜਦੋਂ ਮੈਂ ਨਹੀਂ ਮੰਨਿਆ ਤੇ ਕਹਿੰਦਾ ਜੇ ਮੈਂ 2 ਲੱਖ ਰੁਪਇਆ ਦੇ ਕੇ ਤੇ ਤੈਨੂੰ ਮੈਂ ਮਰਵਾ ਦੂੰਗਾ। ਹਾਂ, ਤੂੰ ਪਰਦੇਸੀ ਬੰਦਾ, ਤੇਰਾ ਸਾਥ ਕਿੰਨੇ ਦੇਣਾ? ਮੇਰੀ ਪਹੁੰਚ ਬਹੁਤ ਤਕੜੀ ਆ, ਬਹੁਤ ਉੱਤੇ ਤੱਕ ਆ ਬਦਮਾਸ਼ਾਂ ਦੀਆਂ।
ਗੁਰਨਾਮ ਸਿੰਘ ਦੀ ਬੇਟੀ ਜਿਹੜੀ ਮਿਸਿਸ ਤੁਹਾਡੇ ਘਰ ਆਈ ਆ?
ਹਾਂ, ਵਿਆਹ ਦਾ ਰਿਸ਼ਤਾ।
ਸਿੰਘ ਨਾਲ ਆਪਣੀ ਬੇਟੀ ਦਾ ਵਿਆਹ ਕਰ ਦਿੱਤਾ।
ਕਿਹਦਾ ਰਿਸ਼ਤਾ ਲੈਣ ਆਏ?
ਮੇਰੀ ਕੁੜੀ ਦਾ।
ਉਹਦੀ ਮਿਸਿਸ ਤੇ ਉਹਦੀ ਬੇਟੀ?
ਹਾਂ, ਉਹਦੀ ਕੁੜੀ 25 ਸਾਲ ਦੀ ਆ ਤੇ ਮੇਰੀ ਕੁੜੀ 16 ਸਾਲ ਦੀ ਆ। ਤੇ ਉਹ ਰਿਸ਼ਤਾ ਲੈ ਕੇ ਆਏ ਸੀ ਜੇ ਮੈਂ ਤਲਾਕ ਦੇ ਦੂੰਗਾ ਆਪਣੇ ਘਰ ਵਾਲੇ ਨੂੰ, ਜਿੱਥੋਂ ਮਰਜ਼ੀ ਸਹੁੰ ਖਵਾ ਲਓ, ਹਾਂ, ਤੇ ਉਹਦਾ ਵਿਆਹ ਕਰ ਦੋ। ਅਸੀਂ ਨਹੀਂ ਮੰਨੇ, ਅਸੀਂ ਨਹੀਂ ਮੰਨੇ ਤੇ ਫਿਰ ਸਾਨੂੰ ਧਮਕੀਆਂ ਦਿੱਤੀਆਂ ਜੇ ਤੇ ਤੁਹਾਨੂੰ ਜਾਨ ਤੇ ਮਰਾ ਦਾਂਗੇ, ਐਂ ਆ ਉਹ। ਹਾਂਜੀ, ਹਾਂਜੀ, ਉਹਦੇ ਧਮਕੀਆਂ ਦੇ ਵੀ ਸਾਡੇ ਕੋਲ ਪੱਕੇ ਸਬੂਤ ਹੈਗੇ ਆ।
ਰਿਕਾਰਡਿੰਗ ਤੁਹਾਡੇ ਜਿਹੜੇ ਨੰਬਰ ਤੇ ਆਏ ਆ, ਕਾਲਾਂ ਤੁਹਾਨੂੰ ਹੈਗਾ ਨੰਬਰ ਦਾ?
ਨਹੀਂ, ਨਹੀਂ, ਕਾਲਾਂ ਨਹੀਂ, ਉਹ ਆਪ ਆ ਕੇ ਧਮਕੀਆਂ ਦਿੱਤੀ ਆ।
FIR ਦਰਜ ਹੋਣ ਤੋਂ ਬਾਅਦ ਤੁਹਾਨੂੰ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ, ਇਸ ਸੰਬੰਧ ਵਿੱਚ ਕੋਈ ਕਾਰਵਾਈ ਕਰਵਾਈ, ਪ੍ਰਸ਼ਾਸਨ ਨੂੰ ਮਿਲੇ?
ਹਾਂਜੀ, SSP ਸਾਹਿਬ ਕੋਲ ਅਸੀਂ ਗਏ ਸੀ, ਹਾਂ, ਤੇ ਦਰਖਾਸਤ ਫੇਰ ਦੂਜੀ ਵਾਰੀ ਦੇ ਕੇ ਆਏ ਅਸੀਂ ਕਿ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਕੀ SSP ਸਾਹਿਬ ਨੇ ਕੀ ਤੁਹਾਨੂੰ ਵਿਸ਼ਵਾਸ ਦਿਵਾਇਆ?
SSP ਸਾਹਿਬ ਨੇ ਕਿਹਾ ਜੇ ਉਹ ਤਾਂ ਸਾਨੂੰ ਮਿਲੇ ਨਹੀਂ, ਆਹ ਨੰਬਰ ਦਿੱਤਾ ਵਾ ਲਵਾ ਕੇ, ਜਿਹੜੀ ਗੱਲ ਆ। ਹਾਂਜੀ।
ਕੀ ਕਹਿੰਦੇ ਹੋ ਤੁਸੀਂ, ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਆ, ਜਿਹੜੇ ਸਾਡੇ ਪੰਜਾਬੀ ਭਰਾ ਹੈਗੇ ਆ, ਉਹ ਅੱਗੇ ਵੀ ਸਾਡਾ ਸਾਥ ਦੇ ਕੇ ਤੇ ਉੱਤੇ ਪਰਚਾ ਕਰਾਇਆ ਵਾ, ਉਹਦੀ ਬਹੁਤ ਪਹੁੰਚ ਹੈਗੀ ਆ, ਫੇਰ ਵੀ ਪਰਚਾ ਹੋਇਆ ਉੱਤੇ, ਹਾਂ, ਤੇ ਉਹਨੂੰ ਫੇਰ ਸਾਥ ਦੇਣ ਤੇ ਉਹਨੂੰ ਫੜਾਉਣ, ਉਹਨੂੰ ਜਿਹੜੀ ਸਜ਼ਾ ਹੁੰਦੀ ਆ, ਹਾਂ, ਉਹ ਤੋਂ ਦੁੱਗਣੀ ਸਜ਼ਾ ਉਹਨੂੰ ਮਿਲਣੀ ਚਾਹੀਦੀ। ਉਹ ਵਕੀਲ ਹੋਂਦਿਆਂ ਉਹਨੂੰ ਸਭ ਕਾਨੂੰਨ ਦਾ ਪਤਾ ਸੀ, ਫੇਰ ਵੀ ਉਹਨੇ ਆਹ ਕੰਮ ਕੀਤਾ ਵਾ। ਦੂਜੀ ਗੱਲ ਆ, ਉਹ ਕੁੜੀ ਬਣਾ ਕੇ, ਕੁੜੀ ਕਹਿ ਕੇ ਤੇ ਉਹਨੇ ਇਹ ਗਲਤ ਕੰਮ ਕੀਤਾ ਵਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਗ੍ਰਿਫਤਾਰੀ ਹੋਣੀ ਚਾਹੀਦੀ ਹੈ?
ਹਾਂਜੀ, ਉਹਨੂੰ ਗ੍ਰਿਫਤਾਰੀ ਹੋਣੀ ਚਾਹੀਦੀ ਆ, ਜਲਦ ਤੋਂ ਜਲਦ ਗ੍ਰਿਫਤਾਰੀ ਹੋਣੀ ਚਾਹੀਦੀ ਆ। ਮੈਨੂੰ ਜਾਨ ਤੇ ਮਾਰਨ ਦੀ ਧਮਕੀ ਦਿੱਤੀ ਆ। ਅਸੀਂ ਸਾਰੇ ਜਣੇ ਭੱਜ ਗਏ ਜੇ ਉੱਥੋਂ ਰਾਤ ਨੂੰ 11:30 ਵਜੇ ਅਸੀਂ ਬੱਸ ਫੜ ਕੇ, ਹਾਂ, ਤੇ ਮੈਂ ਆਪਣੇ ਪਰਿਵਾਰ ਬੱਚਿਆਂ ਨੂੰ ਲੈ ਕੇ ਨਿਕਲ ਗਿਆ। ਹਾਂਜੀ, ਇਹ ਸਾਨੂੰ ਇਹ ਕਹਿੰਦਾ ਵਾ, ਜੇ ਮੈਨੂੰ ਉਸ ਤਰ੍ਹਾਂ ਵੀ ਸਜ਼ਾ ਹੋਣੀ ਆ ਤੇ ਉਸ ਤਰ੍ਹਾਂ ਵੀ ਹੋਣੀ ਆ, ਮੈਂ ਤੈਨੂੰ ਮਾਰ ਕੇ ਹੀ ਜੇਲੇ ਜਾਊਂਗਾ। ਹਾਂ।
ਜੇ ਤੁਹਾਡੀ ਹੋਰ ਕੋਈ ਜਾਨ ਖਤਰਾ ਬਣਦਾ, ਨੁਕਸਾਨ ਹੁੰਦਾ ਤੁਹਾਡਾ, ਤੇ ਕੌਣ ਜ਼ਿੰਮੇਵਾਰ ਹੋਊ?
ਮੇਰੇ ਜਾਨ ਦਾ ਜਾਂ ਮੇਰੇ ਨਾਲ ਜਿਹੜੇ ਬੰਦੇ ਸਾਥ ਦਿੱਤੇ ਆ ਭਰਾ, ਹਾਂ, ਉਹਨਾਂ ਦੇ ਜਾਨ ਤੇ ਕੋਈ ਵੀ ਖਤਰਾ ਹੁੰਦਾ ਵਾ, ਕੋਈ ਵੀ ਨੁਕਸਾਨ ਹੁੰਦਾ ਵਾ, ਉਹ ਗੁਰਨਾਮ ਸਿੰਘ ਵਕੀਲ ਜ਼ਿੰਮੇਵਾਰ ਆ, ਉਹਦੀ ਕੁੜੀ ਐਨੀ ਜ਼ਿੰਮੇਵਾਰ ਆ, ਉਹਦੀ ਘਰਵਾਲੀ ਨੀਤੀ ਜ਼ਿੰਮੇਵਾਰ ਆ ਤੇ ਉਹਦੇ ਮੁੰਡੇ ਜ਼ਿੰਮੇਵਾਰ ਹੈਗੇ ਆ ਤੇ ਉਹਨਾਂ ਦਾ ਜਿਹੜੇ ਸਾਥ ਦਿੰਦੇ ਪਏ ਆ, ਉਹ ਜ਼ਿੰਮੇਵਾਰ ਹੈਗੇ ਆ।
ਲਗਭਗ ਜਿਹੜੀ ਲੜਕੀ ਦੀ ਉਮਰ ਆ 15 ਤੋਂ 16 ਸਾਲ ਆ ਤੇ ਜਿਹੜੀ ਵਕੀਲ ਦੀ ਉਮਰ ਆ ਉਹ ਮੇਰੇ ਖਿਆਲ 45 ਤੋਂ 50 ਸਾਲ ਦੀ ਉਮਰ ਹੈ। ਤੇ ਜਿਹੜਾ ਉਹਦਾ ਪਰਿਵਾਰ ਆ ਹੁਣ ਇਹਨਾਂ ਦੇ ਮਗਰ ਮਗਰ ਤਰਲੇ ਕੱਢ ਰਿਹਾ ਜੀ, ਤੁਸੀਂ ਉਹਦੇ ਨਾਲ ਕੋਈ ਫੈਸਲਾ ਕਰ ਲਓ ਤੇ ਮੈਂ ਆਪਣੇ ਆਪ ਨੂੰ ਤਲਾਕ ਦੇ ਦਿੰਦੀ ਆ ਤੇ ਤੁਸੀਂ ਆਪਣੀ ਬੇਟੀ ਦਾ ਰਿਸ਼ਤਾ ਉਹਦੇ ਨਾਲ ਕਰ ਲਓ। ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਜਿਹੜੇ ਵਕੀਲ ਨੇ ਆਪਣੀ ਬੇਟੀ ਜਿਹੜੀ ਆ ਉਹ ਉਹਦੀ ਹੈਗੀ ਆ 25 ਸਾਲ ਦੀ, 25 ਸਾਲ ਦੀ ਬੇਟੀ ਆ ਤੇ 15 ਸਾਲ ਦੀ ਬੇਟੀ ਨੂੰ ਉਹ ਕੱਲ ਨੂੰ ਕਿਸ ਤਰ੍ਹਾਂ ਮਾਂ ਕਹਿ ਦੂਗੀ? ਤੇ ਇਸ ਕਰਕੇ ਇਹਨਾਂ ਦੇ ਉੱਤੇ ਵੀ ਮੈਂ ਕਹਿੰਦਾ ਦੋਨਾਂ ਦੇ ਮਾਵਾਂ ਧੀਆਂ ਦੇ ਉੱਤੇ ਪਰਚਾ ਹੋਣਾ ਚਾਹੀਦਾ, ਜਿਹੜੇ ਇਹੋ ਜਿਹੀਆਂ ਸੋਚਣ ਸ਼ਕਤੀਆਂ ਜਿਹੜੀਆਂ ਇਹਨਾਂ ਦੀਆਂ ਗਲਤ ਹੋ ਗਈਆਂ, ਕਿਉਂਕਿ ਆਪਾਂ ਬੱਚਿਆਂ ਨੂੰ ਉੱਥੇ ਤੇ ਇਨਸਾਫ ਦਿਵਾਉਣਾ ਜਿਨ੍ਹਾਂ ਦੇ ਕੋਲ ਅਸੀਂ ਜਾਂਦੇ ਹਾਂ। ਵਕੀਲ ਤੇ ਡਾਕਟਰ ਜਿਹੜਾ ਵਾ ਉਹਨਾਂ ਨੂੰ ਰੱਬ ਗਿਣਿਆ ਗਿਆ।
ਰੱਬ ਗਿਣਿਆ ਗਿਆ। ਜੇ ਰੱਬ ਹੀ ਸਾਡੇ ਨਾਲ ਇੰਨਾ ਵੱਡਾ ਧੋਖਾ ਕਰ ਦੇਵੇ, ਸਾਡੀਆਂ ਬੱਚੀਆਂ ਸੇਫ ਨਹੀਂ ਹੈਗੀਆਂ, ਤੇ ਜੇ ਇਹਨਾਂ ਦੇ ਕੋਲੋਂ ਅਸੀਂ ਦੁੱਖ ਆਪਣੀਆਂ ਬੱਚੀਆਂ ਦਾ ਲੈ ਕੇ ਜਾਂਦੇ ਆ, ਤੇ ਕੱਲ੍ਹ ਨੂੰ ਕਿਹੜਾ ਵਕੀਲ ਆ ਜਿਹੜਾ ਇਹਨਾਂ ਦਾ ਕੋਈ ਮਸਲਾ ਹੱਲ ਕਰੇਗਾ? ਮੈਂ ਉਹਨਾਂ ਵੀਰਾਂ ਵਕੀਲਾਂ ਨੂੰ ਵੀ ਬੇਨਤੀ ਕਰਦਾ ਹੱਥ ਜੋੜ ਕੇ ਕਿ ਤੁਸੀਂ ਸਾਡਾ ਸਾਥ ਦਿਓ, ਕਿਉਂਕਿ ਤੁਸੀਂ ਇੱਕ ਬੜੀ ਵੱਡੀ ਜ਼ਿੰਮੇਵਾਰੀ ਦੇ ਵਿੱਚ ਲੱਗਦੇ ਜੇ, ਇਹਦੇ ਵਿੱਚ ਤੁਹਾਡੇ ਕੋਲ ਕੇਸ ਆਉਂਦੇ ਆ, ਤੇ ਜਿਹੜੇ ਕੇਸ ਆਉਂਦੇ ਆ ਉਹਦੇ ਵਿੱਚ ਇੱਕ ਸੱਚ ਦੇ ਪਹਿਰੇ ਦੇ ਉੱਤੇ ਕੇਸ ਆਉਂਦੇ ਆ। ਜੇ ਤੁਹਾਨੂੰ ਰੱਬ ਦਾ ਰੂਪ ਲੋਕ ਮੰਨਦੇ ਨੇ, ਅਖੀਰਲਾ ਰਸਤਾ ਜਿਹੜਾ ਵਾ, ਸਭ ਤੋਂ ਜਿਹੜਾ ਅਖੀਰਲਾ, ਜੇ ਕੋਈ ਵੀ ਅਦਾਲਤ ਜਿਹੜੀ ਹੁੰਦੀ ਆ, ਉਹਨੂੰ ਅਖੀਰਲਾ ਰਸਤਾ ਕਿਹਾ ਜਾਂਦਾ ਕਿ ਸਾਡੀ ਜਿਹੜੀ ਸੁਣਵਾਈ ਆ ਅਦਾਲਤੇ ਚੱਲ ਜਾਵੇ, ਤਾਂ ਕਿ ਉੱਥੋਂ ਇਨਸਾਫ ਮਿਲ ਸਕੇ। ਜੇ ਤੁਹਾਡੇ ਵਿੱਚ ਹੀ ਰਹਿਣ ਵਾਲਾ ਇੱਕ ਦਰਿੰਦਾ ਜਿਹੜਾ ਆਪਣੇ ਆਪ ਨੂੰ ਵਕੀਲ
ਕੋਈ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਕੋਈ ਲਾਲਚ ਦਿੱਤੀ ਜਾ ਰਹੀ?
ਲਾਲਚ ਜੀ ਬਹੁਤ ਜ਼ਿਆਦਾ ਦੇ ਰਹੇ ਆ। ਮੇਰਾ ਇੱਕ ਸਾਥੀ ਆ, ਉਹਨੂੰ ਇੱਕ ਕੱਲ੍ਹ ਫੋਨ ਵੀ ਆਇਆ ਵਾ, ਜਿਹਦੇ ਵਿੱਚੋਂ ਅਗਲੇ DGP ਤੱਕ ਗੱਲ ਕਰਦੇ ਆ, DIG ਸਾਡੇ ਨਾਲ ਆ ਜੀ, ਤੁਸੀਂ ਇਹਨਾਂ ਨਾਲ ਰਾਜ਼ੀਨਾਮਾ ਕਰੋ। ਇਹਨਾਂ ਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਜਿੱਦਣ ਅਸੀਂ ਪਰਚਾ ਕਰਵਾਇਆ ਵਾ, ਇਹਨਾਂ ਦੇ ਘਰੇ ਰਾਤ 11 ਵਜੇ ਜਾ ਕੇ ਧਮਕੀ ਦਿੱਤੀ ਇਹਨਾਂ ਨੂੰ। ਫਿਰ ਉਸ ਤੋਂ ਬਾਅਦ ਦਿਨ ਚੜ੍ਹਦਿਆਂ ਹੀ ਦੋਵੇਂ ਮਾਵਾਂ ਧੀਆਂ ਤਿਆਰ ਹੋ ਕੇ, ਤੇ ਸਾਡੇ ਕੋਲ ਵੀਡੀਓ ਵੀ ਆ, ਤੇ ਬਿਲਕੁਲ ਤਿਆਰ ਬਰ ਤਿਆਰ ਹੋ ਕੇ, ਜਿਸ ਤਰ੍ਹਾਂ ਵਿਆਹ ਸ਼ਾਦੀ ਦੇ ਵਿੱਚ ਚੱਲੇ ਆ, ਉਸ ਹਿਸਾਬ ਨਾਲ ਤਿਆਰ ਹੋ ਕੇ ਤੇ ਇਹਨਾਂ ਨੂੰ ਜਾ ਕੇ ਇਹਨਾਂ ਨਾਲ ਗੱਲਬਾਤ ਕਰਦੀਆਂ ਤੇ ਫਿਰ ਨਾਲ ਕਹਿੰਦੀਆਂ ਕਿ ਮੈਂ ਆਪ ਤਲਾਕ ਦੇ ਦਿੰਨੀ ਆ ਤੇ ਤੁਸੀਂ ਆਪਣੀ ਬੇਟੀ ਦਾ ਰਿਸ਼ਤਾ ਕਰ ਦਿਓ।
ਲਗਭਗ ਸਾਲ ਤੋਂ ਹੀ ਹੋ ਰਿਹਾ ਸੀ ਜੀ ਲੜਕੀ ਦੇ ਨਾਲ। ਤੇ ਲੜਕੀ ਨੇ ਅੱਕ ਕੇ ਜਦੋਂ ਆਪਣੇ ਫਾਦਰ ਨੂੰ ਦੱਸਿਆ ਆ, ਤੇ ਉਸ ਤੋਂ ਬਾਅਦ ਜਿਹੜਾ ਆ ਉਹਨਾਂ ਨੇ, ਉਹ ਸਾਡੇ ਕੋਲ ਪਹੁੰਚੇ ਸੀ ਤੇ ਅਸੀਂ ਮਤਲਬ 5 ਤਰੀਕ ਨੂੰ ਜਿਹੜਾ ਆ ਬਾਲ ਸੁਰੱਖਿਆ ਅਫਸਰ ਜਿਹੜੇ ਉਹਨਾਂ ਨੂੰ ਕੰਪਲੇਂਟ ਕੀਤੀ ਤੇ ਉਹਨਾਂ ਨੇ ਕਾਰਵਾਈ ਕਰਕੇ 6 ਤਰੀਕ ਨੂੰ ਜਿਹੜੀ ਆ ਅਸੀਂ FIR ਦਰਜ ਕਰਵਾਈ ਆ ਥਾਣਾ ਸਿਟੀ ਤਰਨਤਾਰਨ, ਜਿਹਦਾ ਨੰਬਰ ਹੈਗਾ ਵਾ 183/25, ਥਾਣਾ ਸਿਟੀ ਤਰਨਤਾਰਨ ਤੋਂ। ਤੇ ਉਹਦੇ ਤੋਂ ਬਾਅਦ 6 ਤਰੀਕ ਨੂੰ, ਸੌਰੀ, 7 ਤੇ 8 ਤਰੀਕ ਨੂੰ ਇਹਨਾਂ ਨੂੰ ਮਤਲਬ ਅਸੀਂ SHO ਸਾਹਿਬ ਨੂੰ ਦਿੰਨੇ ਐਪਲੀਕੇਸ਼ਨ, ਜਿਹਦੇ ਵਿੱਚ ਅਸੀਂ ਸਾਰੀ ਡਿਟੇਲ ਉਹਨਾਂ ਨੂੰ ਦੱਸੀ ਆ ਕਿ ਇਹਨਾਂ ਨੂੰ ਧਮਕੀਆਂ ਆ ਰਹੀਆਂ ਵਾ ਤੇ ਇਹਦੇ ਤੇ ਕਾਰਵਾਈ ਕੀਤੀ ਜਾਵੇ। ਉਹਨਾਂ ਦੀ ਵਾਈਫ ਨੇ ਵੀ ਇਹਨਾਂ ਨੂੰ ਆ ਕੇ ਵਿਆਹ ਦੀ ਆਫਰ ਦਿੱਤੀ ਆ ਕਿ 16 ਸਾਲ ਦੀ ਜਿਹੜੀ ਆਪਣੀ ਨਾਬਾਲਗ ਬੱਚੀ ਆ, ਉਹਦਾ ਤੁਸੀਂ ਮੇਰੇ ਘਰ ਵਾਲੇ ਦੇ ਨਾਲ ਵਿਆਹ ਕਰ ਦਿਓ। ਮਤਲਬ ਬੜੀ ਸ਼ਰਮਨਾਕ ਗੱਲ ਆ, ਜਿਹੜੀ ਉਹਨਾਂ ਦੀ ਬੇਟੀ ਆ, ਲਗਭਗ 20 ਤੋਂ 25 ਸਾਲ ਉਹਦੀ ਏਜ ਹੋਣੀ ਆ ਲਗਭਗ, ਜੋ ਮੈਨੂੰ ਲੱਗਦਾ ਆ ਉਹਦਾ ਚਿਹਰਾ ਦੇਖ ਕੇ। ਤੇ ਉਹ ਲੜਕੀ ਵੀ ਲਾ ਕਰ ਰਹੀ ਆ, ਸਾਨੂੰ ਸੁਣਨ ਚ ਪਤਾ ਲੱਗਾ ਹੈ ਕਿ ਉਹ ਲਾ ਦਾ ਕੋਰਸ ਕਰ ਰਹੀ ਆ। ਤੇ ਫਿਰ ਵੀ ਉਹ ਆ ਕੇ ਉਹਨਾਂ ਦੇ ਘਰੇ ਆ ਕੇ ਇਹਨਾਂ ਨੂੰ ਧਮਕੀਆਂ ਦੇ ਰਹੇ ਆ, 16 ਸਾਲ ਦੀ ਲੜਕੀ ਦਾ ਮਤਲਬ ਵਿਆਹ ਕਰਨ ਦੀਆਂ ਗੱਲਾਂ ਕਰਦੇ ਪਏ ਆ। ਉਸ ਤੋਂ ਬਾਅਦ ਹੁਣ ਅੱਜ ਅਸੀਂ ਬਿਲਕੁਲ ਜੀ, ਬਿਲਕੁਲ ਹੋਣੀ ਚਾਹੀਦੀ ਆ। ਉਹਨਾਂ ਨੂੰ ਕਾਨੂੰਨ ਦਾ ਪਤਾ ਆ, ਕਿਉਂਕਿ ਉਹ ਲਾਅ ਦਾ ਕੋਰਸ ਕਰ ਰਹੀ ਆ, ਉਹਨੂੰ ਕਾਨੂੰਨ ਦਾ ਪਤਾ ਆ। ਸਾਡੇ ਕੋਲ ਸਾਰੇ ਵੀਡੀਓ ਪ੍ਰੂਫ ਹੈਗੇ ਆ, ਜਿਹਦੇ ਵਿੱਚ ਇਹਨਾਂ ਨੂੰ ਇਹ ਗੱਲ ਕਹਿ ਰਹੀ ਆ। ਇਹ ਮਨੋਜ ਕੁਮਾਰ ਜੀ ਹੁਣਾਂ ਨੇ ਵੀਡੀਓ ਬਣਾਈ ਆ, ਜਿਹੜੀ ਸਾਨੂੰ ਦਿੱਤੀ ਆ। ਉਹ ਅਸੀਂ ਅੱਜ ਪੈਨ ਡਰਾਈਵ ਦੇ ਵਿੱਚ ਪਾ ਕੇ ਤੇ ਨਾਲ ਲਗਾ ਕੇ ਐਸਐਸਪੀ ਸਾਹਿਬ ਨੂੰ ਪੇਸ਼ ਕੀਤੀ ਹੋਈ ਆ, ਜਿਨ੍ਹਾਂ ਨੇ ਡੀਐਸਪੀ ਸਾਹਿਬ ਨੂੰ ਮਾਰਕ ਕੀਤੀ ਹੋਈ ਐਪਲੀਕੇਸ਼ਨ। ਤੇ ਬਾਕੀ ਦੇਖੋ ਹੁਣ ਕਾਰਵਾਈ ਕੀ ਕਰਦੇ ਆ। ਐਸਐਚਓ ਸਾਹਿਬ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਉਹਨਾਂ ਨੂੰ ਹਾਲੇ ਤੱਕ ਕੋਈ ਫੜਿਆ ਨਹੀਂ ਆ। ਉਹ ਬੰਦਾ ਫੜਿਆ ਜਾਣਾ ਚਾਹੀਦਾ। ਸਾਨੂੰ ਬਹੁਤ ਜ਼ਿਆਦੀਆਂ ਧਮਕੀਆਂ ਆਈਆਂ ਫੋਨ ਦੇ ਉੱਪਰ, ਜਿਵੇਂ ਕਿ ਸਾਡੇ ਡੀਆਈਜੀ ਸਾਡੇ ਰਿਸ਼ਤੇਦਾਰ ਆ ਜੀ, ਸਾਡੇ ਉਹ ਜੀ ਫਲਾਣੇ ਆ ਜੀ, ਸਾਡਾ ਕੋਈ ਆ ਜੀ, ਮਤਲਬ ਕੋਈ ਸਰਪੰਚ ਕਰਦਾ ਫੋਨ, ਕਦੀ ਕੋਈ ਟੀਚਰ ਕਰਦਾ ਆ ਫੋਨ ਸਾਨੂੰ। ਮਤਲਬ ਸਾਡੇ ਘਰਾਂ 'ਚ ਆ ਆ ਕੇ ਸਾਨੂੰ ਬਹੁਤ ਪਰੇਸ਼ਾਨ ਕਰਦੇ ਪਏ ਆ ਕਿ ਤੁਸੀਂ ਇਹਨਾਂ ਦਾ ਰਾਜੀਨਾਮਾ ਕਿਸੇ ਨਾ ਕਿਸੇ ਤਰੀਕੇ ਨਾਲ ਕਰਵਾ ਦਿਓ। ਤੇ ਉਹ ਪੈਸਿਆਂ ਦੀ ਆਫਰ ਦਿੰਦੇ ਆ ਜੀ, ਅਸੀਂ ਮਕਾਨ ਬਣਾ ਦਾਂਗੇ ਜੀ, ਅਸੀਂ 10 ਲੱਖ ਰੁਪਈਆ ਦੇ ਦਾਂਗੇ। ਮਤਲਬ ਇੰਨਾ ਜ਼ਿਆਦਾ ਪਰੇਸ਼ਾਨ ਹਰਾਸਮੈਂਟ ਕੀਤਾ ਆ, ਤੇ ਜੇ ਸਾਨੂੰ ਕਰ ਸਕਦੇ ਆ, ਇਹਨਾਂ ਨੂੰ ਕਿੰਨਾ ਕੀਤਾ ਹੋਊਗਾ। ਜੇਕਰ ਸਾਡਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਜਾਂ ਮਨੋਜ ਕੁਮਾਰ ਜੀ ਦਾ ਕੋਈ ਵੀ ਨੁਕਸਾਨ ਹੁੰਦਾ ਆ, ਤੇ ਉਹਦੇ ਜ਼ਿੰਮੇਵਾਰ ਜਿਹੜੇ ਵਕੀਲ ਤੇ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਸਪੋਰਟਰ ਹੋਣਗੇ ਜੀ। ਤੇ ਬਾਕੀ ਸਾਨੂੰ ਇਹ ਵੀ ਪਤਾ ਲੱਗਾ ਆ ਕਿ ਜਿਹੜੇ ਐਡਵੋਕੇਟ ਆਪਣੇ ਆਪ ਨੂੰ ਕਹਵਾ ਰਿਹਾ ਵਾ ਗੁਰਨਾਮ ਸਿੰਘ, ਉਹਦਾ ਜਿਹੜਾ ਆ ਵਕਾਲਤ ਜਿਹੜੀ ਉਹ ਕਰ ਰਿਹਾ ਵਾ, ਉਹ ਵੀ ਉਹਦਾ ਜਾਅਲੀ ਆ ਲਾਇਸੈਂਸ ਵੀ। ਇਹਦੀ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਇਹਦਾ ਵੀ ਸ਼ਾਇਦ ਕੇਸ ਲੱਗਾ ਹੋਇਆ ਵਾ ਚੰਡੀਗੜ੍ਹ ਕੋਰਟ ਦੇ ਵਿੱਚ।